ਮੈਂ ਜਦੋਂ ਪਾਰਟੀ ਚੱਲਿਆ ਉਦੋਂ ਮੇਰੀ ਚੌਵੀ ਸਾਲ ਉਮਰ ਸੀ ਤੇ ਮੈਂ ਬੀਏ ਪਾਸ ਸੀ ਤੇ ਮੇਰਾ ਪ੍ਰੋਗਰਾਮ ਪਹਿਲਾਂ ਇਹ ਸੀ ਕਿ ਆਪਾਂ ਥਾਣੇਦਾਰ ਭਰਤੀ ਹੋਣਾ। ਜਦੋਂ ਸੰਤ ਭਿੰਡਰਾਂ ਵਾਲੇ ਨੂੰ ਮਿਲ ਕੇ ਆਏ, ਫਿਰ ਬਾਬਾ ਜੋਗਿੰਦਰ ਸਿੰਘ ਨੇ ਪਾਰਟੀ ਬਣਾਈ, ਫਿਰ ਪ੍ਰੋਗਰਾਮ ਬਦਲ ਲਿਆ ਕਿ ਆਪਾਂ ਯਾਰ ਸੇਵਾ ਕਰੀਏ। ਫਿਰ ਮੁੰਡੇ ਹੋ ਗਏ ਤਿੰਨ ਤੇ ਮੈਂ ਮੁੰਡਿਆਂ ਨੂੰ ਇਹੀ ਆਖਿਆ ਕਿ ਆਪਾਂ ਬਾਗੀ ਲੋਕ ਆ, ਨੌਕਰੀ ਮਿਲਣੀ ਕੋਈ ਨਹੀਂ, ਪਰ ਆਪਾਂ ਬਾਹਰਲੇ ਦੇਸ਼ ਨਹੀਂ ਜਾਣਾ। ਬਹੁਤ ਲੋਕ ਸਾਡੇ ਘਰੇ ਆਏ ਕਿ ਤੁਸੀਂ ਰਿਸ਼ਤੇ ਬਾਹਰਲੇ ਲੈ ਲਓ। ਮੈਂ ਕਿਹਾ ਨਹੀਂ ਭਾਈ, ਕਿਸੇ ਦਾ ਹੋਰ ਘਰ ਪੱਟੋ, ਸਾਡਾ ਨਾ ਪੱਟੋ, ਅਸੀਂ ਤਾਂ ਇੱਥੇ ਹੀ ਰਹਿਣਾ। ਸਾਡਾ ਜਨਮ ਗੁਰੂ ਗੋਬਿੰਦ ਸਿੰਘ ਨੇ ਆਪਦੇ ਕਿਲ੍ਹੇ 'ਚ ਕੀਤਾ, ਲੋਹੇ ਦੇ ਕਿਲ੍ਹੇ 'ਚ, ਇਸ ਕਰਕੇ ਅਸੀਂ ਇੱਥੇ ਰਹਿਣਾ। ਤੇ ਲਗਾਤਾਰ ਚਾਲੀ ਸਾਲ ਤੋਂ ਅਸੀਂ ਲੜਦੇ ਆਏ ਸਰਕਾਰਾਂ ਦੇ ਉਲਟ, ਨਾ ਕਾਂਗਰਸ 'ਚ ਗਏ, ਨਾ ਬਾਦਲ 'ਚ ਗਏ, ਨਾ ਟੋਪੀ 'ਚ ਗਏ। ਟੋਪੀ ਵਾਲੇ ਮੈਨੂੰ ਦੋ ਹਜ਼ਾਰ ਸਤਾਰਾਂ 'ਚ ਟਿਕਟ ਦਿੰਦੇ ਸੀ ਬਾਘੇ ਪੁਰਾਣੇ ਐਮ ਐਲ ਏ ਦੀ। ਮੈਂ ਕਿਹਾ ਨਹੀਂ, ਤੁਹਾਡੇ ਨਹੀਂ ਲੈਣੀ, ਅਸੀਂ ਮਸਾਂ ਤਾਂ ਸਾਡੇ ਘਰੇ ਸਿੱਖੀ ਆਈ ਆ, ਹੁਣ ਐਮ ਐਲ ਏ ਖਾਤਰ ਆਪਾਂ ਸਿੱਖੀ ਛੱਡ ਦਈਏ, ਸਾਡੀ ਤੁਹਾਡਿਆਂ ਨਿਭਣੀ ਨਹੀਂ। ਉਹ ਮੈਨੂੰ ਕਹਿੰਦੇ ਤੂੰ ਚੋਣ ਲੜ ਤੇ ਫਿਰ ਮੰਤਰੀ ਬਣਾ ਦਿਆਂਗੇ। ਮੈਂ ਟਿਕਟ ਲਈ ਲਵਾਈ, ਫੂਲਕਾ ਸਾਹਿਬ ਨੂੰ ਜਵਾਬ ਦੇ ਕੇ ਮੈਂ ਕਿਹਾ ਨਹੀਂ ਜੀ, ਮੈਂ ਨਹੀਂ ਲੜਨੀ, ਮੈਂ ਜਿੱਦੇ ਕਿਤੇ ਬਣਿਆ ਮੈਂ ਪੰਥ ਚੋਂ ਹੀ ਬਣੂ ਤੇ ਮੇਰਾ ਇਰਾਦਾ ਵੀ ਪੰਥ ਚੋਂ ਬਣ ਕੇ ਤੇ ਦਾੜਾ ਕਰਕੇ ਪ੍ਰਕਾਸ਼ ਸੇਵਾ ਕਰਾਂ ਔਰ ਫੇਰ ਦੱਸਾਂ ਕਿ ਪੰਥ ਦੀ ਸਰਕਾਰ ਆ। ਇਸ ਕਰਕੇ ਅਸੀਂ ਚਾਹੁੰਦੇ ਆ ਕਿ ਪੰਥ ਦੀ ਸਰਕਾਰ ਬਣੇ, ਉਹਦੀ ਖਾਤਰ ਫਿਰ ਲੋਕਾਂ ਦੀ ਲੋੜ ਆ। ਜੇ ਸਰਕਾਰ ਆ ਜੇ ਹਵਾ ਨਾਲ, ਹਵਾ ਨਾਲ ਅਸੀਂ ਬਣੇ ਉੱਨੀ ਸੌ ਉਨਾਨਵੇਂ ਚ, ਅਸੀਂ ਸਾਰੇ ਬੰਦੇ ਜਿੱਤ ਗਏ, ਪਰ ਹਵਾ ਨਾਲ ਬਣੇ ਸੀ ਤੇ ਹਵਾ 'ਚ ਹੀ ਉੱਡ ਗਈ। ਹੁਣ ਬਣੀ ਆ ਕੇਜਰੀਵਾਲ ਦੀ ਸਰਕਾਰ, ਬਾਨਵੇਂ ਬੰਦੇ ਹਵਾ ਨਾਲ ਆਏ ਤੇ ਹ- ਅੱਜ ਬਾਨਵੇਂ 'ਚ ਇੱਕ ਵੀ ਨਹੀਂ ਜਿੱਤਦਾ। ਜਦੋਂ ਚੋਣ ਹੋ ਗਈ ਇੱਕ ਵੀ ਨਹੀਂ ਜਿੱਤਦਾ ਬਾਨਵੇਂ 'ਚ ਇੱਕ ਵੀ। ਇਸ ਕਰਕੇ ਮੈਂ ਚਾਹੁੰਦਾ ਕਿ ਹਵਾ 'ਚ ਨਾ ਬਣਿਆ ਜਾਵੇ, ਜੜ ਤੇ ਬਣਿਆ ਜਾਵੇ। ਤੇ ਜੜ ਆ ਲੋਕ, ਜੇ ਲੋਕ ਸਾਡੇ ਮਜ਼ਬੂਤ ਹੋਣਗੇ ਫਿਰ ਸਮਝਣਾ ਐਮ ਐਲ ਏ ਬਣੂ, ਸਮਝਣਾ ਵੋਟਾਂ ਪਾਉਣਗੇ, ਫਿਰ ਅਸੀਂ ਪੰਜਾਬ ਦਾ ਕੁਝ ਕਰ ਸਕਦੇ ਹਾਂ। ਤੇ ਪੰਜਾਬ ਦਾ ਕਰਨ ਨੂੰ ਸਰਕਾਰ ਦਾ ਹੋਵੇ ਇਰਾਦਾ, ਦੋ ਮਹੀਨਿਆਂ 'ਚ ਬਹੁਤ ਕੁਝ ਹੋ ਸਕਦਾ, ਸਿਰਫ ਦੋ ਮਹੀਨਿਆਂ 'ਚ ਨਸ਼ਾ ਬੰਦ ਵੀ ਹੋ ਜੂ, ਗੈਂਗਸਟਰ ਵੀ ਹਟ ਜਾਣਗੇ। ਗੈਂਗਸਟਰ ਕੌਣ ਆ? ਸਾਡੇ ਮੁੰਡੇ ਆ। ਗੱਲ ਸਮਝਾਉਣ ਦੀ ਆ ਕਿ ਉਹਨਾਂ ਨੂੰ ਜਾਂ ਮਜ਼੍ਹਬੀ ਸਿੱਖ ਭਰਾਵਾਂ ਨੂੰ ਜੱਫੀ ਪਾਉਣ ਦੀ ਗੱਲ ਆ। ਅਸਲ ਸਿੱਖ ਤਾਂ ਮਜ਼੍ਹਬੀ ਸਿੱਖ ਆ ਗਰੀਬ, ਉਹਨਾਂ ਨੂੰ ਭਜਾਉਣਾ ਨਹੀਂ, ਭਜਾ ਤਾਂ ਆਪਾਂ ਬਹੁਤ ਦਿੱਤੇ। ਕੋਈ ਕਿਸੇ ਧਰਮ ਦਾ ਹੋਵੇ, ਜਾਤ ਦਾ ਹੋਵੇ, ਮਜ਼੍ਹਬ ਦਾ ਹੋਵੇ, ਤੇ ਪੰਥ ਨੂੰ ਇਕੱਠਾ ਕਰਨ ਦੀ ਲੋੜ ਆ ਤੇ ਇਕੱਠਾ ਕਰਕੇ ਚੰਗੀ ਸਰਕਾਰ ਬਣਾਉਣ ਦੀ ਲੋੜ।
ਅਸੀਂ ਪਿੱਛੇ ਜਿਹੇ ਇੱਕ ਧਰਮਕੋਟ ਮੀਟਿੰਗ ਕੀਤੀ ਸੀ, ਚੰਗਾ ਇਕੱਠ ਹੋਇਆ। ਪਿਛਲੀ ਵਾਰ ਵਾਰੀ ਆਪਣੀ ਸੀ, ਉਹ ਲੈ ਗਏ ਟੋਪੀ ਵਾਲੇ, ਉਹਨਾਂ ਨੇ ਲੋਕਾਂ ਨੂੰ ਗੁੰਮਰਾਹ ਕਰ ਲਿਆ। ਬਾਦਲ ਕੀ ਵਾਰੀ ਕੱਟੀ ਗਈ। ਇਹ ਲੱਖ ਕਹੀ ਜਾਣ, ਉਹ ਸੁਖਬੀਰ ਇੱਕ ਸੰਗਲੀ ਜਿਹੀ ਪਾਈ ਫਿਰਦਾ ਉਹਦੇ ਚ ਡਾਇਨਾਸੌਰ ਦੇ ਅੱਗੇ ਹੁਣ ਆ ਗਿਆ। ਉਹ ਭਾਈ ਤੁਹਾਡੀ ਵਾਰੀ ਕੱਟੀ ਗਈ। ਸਦਾ ਲੋਕਾਂ ਲੋਕ ਵਾਰੀ ਨਹੀਂ ਦਿੰਦੇ ਹੁੰਦੇ, ਇਹ ਬੰਦਿਆਂ ਨੂੰ ਭੁਲੇਖਾ ਹੁੰਦਾ ਕਿ ਕਿਉਂਕਿ ਜਿਹੜੇ ਬੰਦੇ ਨੇ ਪੈਸੇ ਕਮਾਏ ਆ, ਜਿਹਦੇ ਨਾਲ ਚਾਰ ਬੰਦੇ ਆ, ਉਹ ਦਸ ਬਾਰਾਂ ਸਾਲ ਤਾਂ ਚੱਲਦਾ ਹੀ ਹੁੰਦਾ, ਕਿਉਂਕਿ ਉਹ ਬੰਦੇ ਬੁੰਦੇ ਹੁੰਦੇ ਆ, ਪੈਸੇ ਹੁੰਦੇ ਆ। ਪਰ ਜਿਹੜਾ ਆਮ ਪੰਦਰਾਂ ਪਰਸੈਂਟ ਲੋਕਾਂ ਨੇ ਸਰਕਾਰ ਬਣਾਉਣੀ ਹੁੰਦੀ ਆ, ਉਹ ਲੋਕ ਪੰਦਰਾਂ ਪਰਸੈਂਟ ਲੋਕ ਕਦੇ ਜਿੱਧਰ ਹੋਣਗੇ ਸਰਕਾਰ ਉੱਧਰ ਬਣਨੀ। ਪੱਕੀਆਂ ਪਾਰਟੀਆਂ ਦੇ ਬੰਦੇ ਜਿਵੇਂ ਅਸੀਂ ਆ, ਅਸੀਂ ਉੱਨੀ ਸੌ ਪਚਾਸੀ ਤੋਂ ਚੱਲੇ, ਅਸੀਂ ਕੁੱਟ ਖਾਧੀ, ਜੇਲ੍ਹਾਂ 'ਚ ਗਏ ਤੇ ਪੈਲੀ ਵੇਚੀ, ਸਾਰਾ ਕੁਛ ਕੀਤਾ, ਤੇ ਲੋਕ ਤਾਂ ਸਾਡੇ ਨਾਲ ਨਹੀਂ ਟੁੱਟੇ, ਨਾ ਸਾਡੀ ਸਰਕਾਰ ਨਹੀਂ ਆਈ। ਤੇ ਜਿਹੜੇ ਪੰਦਰਾਂ ਸਾਲ ਲੁੱਟ ਕੇ ਖਾ ਗਏ ਬਾਦਲ ਕੇ ਪੰਜਾਬ ਵਾਲਿਆਂ ਨੂੰ, ਉਹਨਾਂ ਨੂੰ ਕਿਵੇਂ ਟੁੱਟਣਗੇ? ਉਹਨਾਂ ਲੋਕਾਂ ਨੂੰ ਲੱਗਿਆ ਵਾ ਲਹੂ ਮੂੰਹ ਨੂੰ ਵੀ ਫੇਰ ਸੁਖਬੀਰ ਆਊ, ਫੇਰ ਡੋਡੇ ਵੇਚਾਂਗੇ, ਫੇਰ ਦਾਰੂ ਵੇਚਾਂਗੇ, ਫੇਰ ਪੈਸੇ ਕਮਾਵਾਂਗੇ। ਉਹਦਾ ਲੱਗਣਗੇ, ਚਾਂਬੜਾ ਮਾਰਨਗੇ। ਐਵੇਂ ਕਾਂਗਰਸੀ ਆਪਣੀ ਕਾਂਗਰਸ ਦੇਸ਼ ਨੂੰ ਲੁੱਟ ਕੇ ਖਾ ਗਈ। ਸਿੱਖਾਂ ਦੀ ਤੇ ਪੰਜਾਬ ਦੀ ਦੁਸ਼ਮਣ ਜਮਾਤ ਕਾਂਗਰਸ ਆ। ਕਾਂਗਰਸ ਵੀ ਇੱਥੇ ਆ ਜਾਂਦੀ ਆ। ਮੈਨੂੰ ਕਹਿੰਦੇ ਸੁਖਬੀਰ ਆ ਜੂ, ਮੈਂ ਫੇਰ ਕੀ ਹੋ ਜੂ, ਹੋਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਇੱਕ ਵਾਰੀ ਕਰਾ ਦੇਣਗੇ। ਅੱਗੇ ਸੁਖਬੀਰ ਕੇ ਇੱਥੋਂ ਗਏ ਆ, ਅੱਗੇ ਕਰਜ਼ਾ ਚੜ੍ਹ ਗਿਆ, ਹੁਣ ਹੋਰ ਚੜ੍ਹ ਜੂ ਪੰਜਾਬ ਸਿਰ, ਬੱਚਾ ਬੱਚੀ ਕਰਜ਼ਾਈ ਆ। ਇਹ ਇਹ ਇਸ ਕਰਕੇ ਅਸੀਂ ਕਰਜ਼ੇ ਦੇ ਵੀ ਉਲਟ ਆ ਤੇ ਸਿੱਖ ਰਾਜੇ ਆ, ਅਸੀਂ ਇਹ ਵੀ ਉਲਟ ਆ ਵੀ ਸਿੱਖ ਭਿਖਾਰੀ ਬਣਨ, ਮੈਂ ਕਹਿਣਾ ਰਾਜੇ ਬਣਨ। ਕਿ ਦਾਲ ਲੈ ਲਈ ਜੀ, ਆਟਾ ਲੈ ਲਿਆ, ਆਹ ਫ੍ਰੀ ਹੋ ਗਿਆ। ਕਿਉਂ ਫ੍ਰੀ ਹੋਵੇ? ਉਹਨਾਂ ਨੂੰ ਆ ਜਿਣਸਾਂ ਦੇ ਮੁੱਲ ਦਿਓ। ਸਾਡੇ ਘਰੇ ਪਿਛਲੀ ਸਤਾਈ ਤਰੀਕ ਨੂੰ ਪੰਜਾਬ ਭਾਰਤ ਦਾ ਖੇਤੀਬਾੜੀ ਮੰਤਰਾ ਮੰਤਰੀ ਆਇਆ ਆਪਣਾ ਪਿੰਡ ਵੇਖਣ, ਸ਼ਿਵਰਾਜ ਚੌਹਾਨ। ਜਦੋਂ ਮੁੰਡਾ ਮੇਰਾ ਮੈਂਟੂ ਸਟੇਜ ਤੇ ਬੋਲਿਆ, ਉਹ ਬੋਲਿਆ ਕਿ ਕਿਸਾਨਾਂ ਨੂੰ ਐਮ ਐਸ ਪੀ ਦਿਓ ਹੋਰ ਫਸਲਾਂ ਤੇ, ਤੇ ਪੰਜਾਬ ਨੂੰ ਬਚਾਓ। ਜਦੋਂ ਮੁੰਡਾ ਬੋਲ ਹਟਿਆ ਤੇ ਫਿਰ ਬੋਲ ਸੁਨੀਲ ਜਾਖੜ, ਉਹ ਕਹਿੰਦਾ ਮੈਂਟੂ ਨਹੀਂ ਬੋਲਦਾ, ਪੰਜਾਬ ਬੋਲਦਾ, ਕਹਿੰਦਾ ਪੰਜਾਬ ਦੀ ਇਹ ਮੰਗ ਆ। ਅਸੀਂ ਪੰਜਾਬ ਦੇ ਬੰਦੇ ਆ। ਮੈਂ ਫਿਰ ਮੈਂ ਬਾਹਲੇ ਵਾਰ ਨੂੰ ਕਹਿੰਦਾ ਤੂੰ ਐਮ ਐਲ ਏ, ਮੈਂ ਕਿਹਾ ਐਮ ਐਲ ਏ ਕਿਸੇ ਵਰਗੀ ਮਰਜ਼ੀ ਬਣ ਕੇ ਜਾ ਬਣ ਜਾ, ਆ ਸਾਡੇ 'ਚ ਪੰਜਾਬ ਬੋਲਦਾ। ਅਸੀਂ ਇਕੱਲਾ ਨਹੀਂ ਬਣਨਾ ਚਾਹੁੰਦੇ, ਅਸੀਂ ਚਾਹੁੰਦੇ ਆ ਕਿ ਪੰਜਾਬ ਤਰੱਕੀ ਕਰੇ। ਕੱਲਾ ਤਾਂ ਮੈਂ ਕਦੋਂ ਦਾ ਮਰਜ਼ੀ ਬਾਦਲ ਕਿਹਾ ਜਾ ਕੇ, ਮੈਨੂੰ ਸੁਖਬੀਰ ਉੱਨੀ ਸੌ ਅਠਾਨਵੇਂ 'ਚ ਮਿੰਨਤਾਂ ਕਰਦਾ ਸੀ ਕਿ ਆ ਜਾ, ਤੂੰ ਤਾਂ ਉਦੋਂ ਬਾਗੀ ਸੀ, ਤੂੰ ਤਾਂ ਵਿੱਚ ਹੀ ਨਹੀਂ ਸੀ ਇਹਨਾਂ ਦੇ, ਵੀ ਤੂੰ ਆ ਜਾ ਐਮ ਐਲ ਏ ਬਣ ਜਾ, ਇੰਨਾ ਚਿਰ ਹੋ ਗਿਆ। ਮੈਂ ਕਿਹਾ ਨਹੀਂ, ਤੁਹਾਡੇ ਨਾਲ ਮੇਰੀ ਦਾਲ ਨਹੀਂ ਗਲਣੀ, ਤੁਸੀਂ ਲੋਕਾਂ ਨੂੰ ਲੁੱਟਣਾ, ਅਸੀਂ ਖੂਨ ਡੋਲਣਾ ਲੋਕਾਂ ਤੇ, ਇਸ ਕਰਕੇ ਸਾਡਾ ਫਰਕ ਵਾਲਾ। ਆਪਾਂ ਚਾਹੁੰਦੇ ਆ ਕਿ ਜਿਹੜਾ ਬਣੇ ਉਹ ਲੋਕਾਂ ਦਾ ਖੂਨ ਪੀਵੇ ਨਾ ਖੂਨ ਡੋਲੇ। ਅੱਜ ਖੂਨ ਡੋਲਣ ਦੀ ਲੋੜ ਆ ਪੰਜਾਬ ਦੇ ਲੋਕਾਂ ਦੇ। ਲੋਕ ਗਏ, ਇੱਥੋਂ ਦਾ ਪਾਣੀ ਥੱਲੇ ਗਿਆ, ਬੱਚੇ ਵਿਦੇਸ਼ਾਂ ਨੂੰ ਉੱਠ ਗਏ, ਨਸ਼ੇ ਇੱਥੇ ਹੋ ਗਏ, ਕੋਈ ਇੱਥੇ ਦੁੱਧ ਦਾ ਰੇਟ ਨਹੀਂ, ਪਾਣੀ ਤੇ ਦੁੱਧ ਇੱਕੋ ਜਿਹਾ ਵਿਕੀ ਜਾਂਦਾ। ਦੁੱਧ ਪੈਦਾ ਕਰਨਾ ਕਿੰਨਾ ਔਖਾ, ਪਾਣੀ ਇੱਕ ਬੰਦਾ ਬੋਰ ਕਰ ਲੈਂਦਾ ਤੇ ਬੋਤਲਾਂ ਭਰ ਕੇ ਵੇਚੀ ਜਾਂਦਾ ਤੇ ਬਰਾਬਰ ਰੇਟ, ਕੋਈ ਨਹੀਂ ਪੁੱਛਦਾ ਇੱਥੇ। ਮਠਿਆਈ ਸਾਰੀ ਜਾਅਲੀ, ਦੁੱਧ ਸਾਰਾ ਜਾਅਲੀ, ਸਬਜ਼ੀਆਂ ਸਾਰੀਆਂ ਤੇ ਸਪਰੇਅ, ਸਾਰੇ ਲੋਕ ਹਰ ਇੱਕ ਘਰੇ ਤਿੰਨ ਬੰਦੇ ਦਵਾਈ ਖਾਂਦੇ ਆ। ਤੇ ਲੀਡਰ ਪਤਾ ਕੀ ਬਿਆਨ ਦਿੰਦੇ ਆ? ਕਹਿੰਦਾ ਮੈਂ ਹਸਪਤਾਲ ਲਿਆਂਦਾ ਏਮਜ ਬਠਿੰਡੇ, ਮੈਨੂੰ ਵੋਟਾਂ ਪਾਓ। ਉਹ ਬੇਈਮਾਨੋ ਹਸਪਤਾਲ ਹੀ ਲਿਆਂਦਾ ਤੇ ਲੋਕ ਬਿਮਾਰ ਹੀ ਕਿਉਂ ਹੋਣ ਦਿੱਤੇ? ਹਸਪਤਾਲ ਲਿਆਉਣ ਦੀ ਕੋਈ ਵਡਿਆਈ ਆ? ਜੇ ਕੋਈ ਅੱਜ ਮੈਂ ਆਖਾਂ ਜੀ ਮੈਂ ਤਾਂ ਧਰਮਕੋਟ ਹਸਪਤਾਲ ਖੋਲ੍ਹਤਾ, ਇਹ ਕੋਈ ਵਡਿਆਈ ਆ ਯਾਰ? ਮਤਲਬ ਲੋਕ ਬਿਮਾਰ ਆ ਤਾਂ ਹੀ ਖੋਲ੍ਹਿਆ। ਮੈਂ ਆਖਾਂ ਮੈਂ ਧਰਮਕੋਟ ਸਕੂਲ ਖੋਲ੍ਹਤਾ, ਮੈਂ ਕਾਲਜ ਖੋਲ੍ਹਤਾ, ਮੈਂ ਲੋਕਾਂ ਨੂੰ ਕੁਸ਼ਤੀਆਂ ਦਾ ਅਖਾੜਾ ਖੋਲ੍ਹਤਾ, ਮੈਂ ਕਬੱਡੀ ਦਾ ਗਰਾਊਂਡ ਬਣਾਤਾ। ਕਿਸੇ ਸਕੂਲ 'ਚ ਕਿਸੇ ਗਰਾਊਂਡ 'ਚ ਕੋਈ ਖਿਡਾਰੀ ਹੈ ਨਹੀਂ ਪੰਜਾਬ ਦਾ। ਹਰਿਆਣਾ ਮੂਹਰੇ ਲੰਘ ਗਿਆ ਥੋਥੋਂ ਕੱਲ੍ਹ ਬਣ ਕੇ, ਹਜੇ ਹਰਿਆਣਾ ਪੰਜਾਬ 'ਚੋਂ ਬਣਿਆ ਉੱਨੀ ਸੌ ਛਿਆਹਠ 'ਚ। ਅੱਜ ਮੈਡਲ ਉਹ ਲੈਂਦਾ, ਸਾਡਾ ਮੈਡਲ ਕਿੱਥੇ ਗਏ? ਕਿੱਥੇ ਅਖਾੜੇ ਆ? ਸਾਡੇ ਮਾਲਵੇ 'ਚ ਕੱਲੇ ਫਰੀਦਕੋਟ ਬਰਜਿੰਦਰਾ ਕਾਲਜ 'ਚ ਅਖਾੜਾ ਭਲਵਾਨਾਂ ਦਾ, ਕਿਤੇ ਅਖਾੜਾ ਨਹੀਂ, ਕਿਤੇ ਕੋਈ ਘੁਲਣ ਵਾਲੇ ਬੰਦੇ ਜਾਂ ਉਹ ਮਾੜੇ ਮੋਟੇ ਦੁਆਬੇ 'ਚ। ਕੋਈ ਖਤਮ ਹੋ ਗਈ ਸਾਰੀਆਂ ਖੇਡਾਂ। ਜੇ ਖੇਡਾਂ ਖਤਮ, ਨੌਜਵਾਨੀ ਖਤਮ ਹੋ ਗਈ, ਨੌਜਵਾਨ ਨਸ਼ਿਆਂ ਤੇ ਲੱਗ ਗਏ ਮੁੰਡੇ ਸਾਰੇ। ਹੈ ਕਿਤੇ ਕੋਈ ਗੱਲ ਹੁੰਦੀ? ਕੌਡੀ ਵਾਲੇ ਟੀਕੇ ਲਾਉਣ ਲੱਗ ਗਏ। ਇਹ ਸਾਰਾ ਜਿਹੜਾ ਸਿਸਟਮ ਵਿਗੜ ਗਿਆ। ਇਹ ਮੈਂ ਅਮੀਰ ਹੋ ਸਕਦਾ ਇਕੱਲਾ, ਪਰ ਮੇਰੀ ਅਮੀਰੀ ਕੀ ਕਰੂ ਜੇ ਸਾਰੇ ਲੋਕ ਹੀ ਗਰੀਬ ਹੋ ਗਏ? ਜੇ ਪੰਜਾਬ ਦੀ ਜਾੜੀ ਨਾ ਰਹੀ, ਸਿੱਖੀ ਦੀ ਜਾੜੀ ਨਾ ਰਹੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ। ਗੁਰੂ ਗ੍ਰੰਥ ਸਾਹਿਬ ਦੀਆਂ ਸਿੱਖਿਆਵਾਂ ਪੜ੍ਹ ਕੇ ਬੰਦਾ ਆਪਦਾ ਜੀਵਨ ਸਫਲ ਕਰ ਸਕਦਾ।